ਜੈ ਸ਼੍ਰੀ ਰਾਮ। ਅੱਜ ਅਸੀਂ ਨਕੋਦਰ ਸ਼ਹਿਰ ਦੀ ਜਿਹੜੀ ਗੰਭੀਰ ਬਣ ਰਹੀ ਸਮੱਸਿਆ ਸੀਵਰੇਜ ਦੀ, ਦੇਖਿਆ ਗਿਆ ਕੁਝ ਸਮੇਂ ਤੋਂ ਨਕੋਦਰ ਦੇ ਕਈ ਵਾਰਡਾਂ 'ਚ, ਕਈ ਮੁਹੱਲਿਆਂ ਵਿੱਚ ਜਗ੍ਹਾ ਜਗ੍ਹਾ ਸੀਵਰੇਜ ਜਾਮ ਆ। ਉਸੇ ਵਿਸ਼ੇ ਤੇ ਅੱਜ ਅਸੀਂ ਆਪਣੇ ਨਕੋਦਰ ਬੀਜੇਪੀ ਮੰਡਲ ਅਜੇ ਬਜਾਜ ਦੀ ਅਗਵਾਈ ਹੇਠ ਸੀਵਰੇਜ ਬੋਰਡ ਨੂੰ ਮੈਮੋਰੰਡਮ ਦੇ ਕੇ ਆਏ ਹਾਂ ਔਰ ਕੀ ਸਮੱਸਿਆ ਆ, ਸਾਡੇ ਮੰਡਲ ਪ੍ਰਧਾਨ ਜੀ ਤੁਹਾਨੂੰ ਵਿਸਤਾਰ ਨਾਲ ਦੱਸਣਗੇ। ਅਜੇ ਬਜਾਜ।
ਜੈ ਸ਼੍ਰੀ ਰਾਮ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪੰਕਜ ਨੇ ਦੱਸਿਆ, ਕਈ ਵਾਰਡਾਂ ਦੇ ਵਿੱਚ ਕਈ ਦਿਨਾਂ ਤੋਂ ਸੀਵਰੇਜ ਜਾਮ ਦੀ ਸਮੱਸਿਆ ਦੇ ਕਰਕੇ ਕਈ ਗਲੀਆਂ ਦੇ ਵਿੱਚ ਇੰਨਾ ਗੰਦਾ ਨਰਕ ਜੀ ਨਰਕ ਵਰਗਾ ਪਾਣੀ ਜਿਹਨੂੰ ਆਪਾਂ ਕਹਿੰਦੇ ਉਹ ਖੜਾ ਆ, ਬਦਬੂਦਾਰ ਪਾਣੀ, ਕਈ ਬਿਮਾਰੀਆਂ ਨੂੰ ਉਹ ਦਾਵਤ ਦੇ ਰਿਹਾ। ਸਾਡੇ ਸ਼ਹਿਰ ਦੇ ਐਮਸੀ ਜੋ ਕਿ ਤਕਰੀਬਨ ਪੰਜ ਸਾਲ ਪੂਰੇ ਹੋ ਚੁੱਕੇ ਆ, ਉਹਨਾਂ ਕੋਲੋਂ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਸਕਿਆ। ਜਿਸ ਤਰ੍ਹਾਂ ਅਸੀਂ ਅੱਜ ਦੇਖ ਰਹੇ ਸੀ ਕਿਸੇ ਦੀ ਫੇਸਬੁੱਕ ਤੇ ਬਹੁਤ ਹੀ ਲਾਈਵ ਹੋ ਕੇ ਉਹ ਦੱਸ ਰਹੇ ਆ, ਮੈਂ ਇਹ ਕਰ ਰਿਹਾ, ਮੈਂ ਉਹ ਕਰ ਰਿਹਾ। ਮੈਂ ਇਹ ਦੱਸਣਾ ਚਾਹੁੰਦਾ, ਤਕਰੀਬਨ ਪੰਜ ਸਾਲ ਹੋ ਗਏ ਉਹਨਾਂ ਕੋਲ ਇਸ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਜਦੋਂ ਅੱਜ ਤੋਂ ਪੰਜ ਸਾਲ ਪਿੱਛੇ ਚੱਲ ਜਾਈਏ, ਅਸੀਂ ਦੇਖੀਏ, ਉਹ ਕਦੀ ਕੂੜੇ ਦੀ ਸਮੱਸਿਆ ਨੂੰ ਲੈ ਕੇ ਕਦੀ ਕਿਸੇ ਨੂੰ ਮਿਲਦੇ ਸੀ, ਕਦੀ ਕਿਸੇ ਦੇ ਖਿਲਾਫ ਫੇਸਬੁੱਕ ਤੇ ਬੋਲਦੇ ਸੀ, ਕਦੀ ਉਹ ਕਿਸੇ ਸਮੱਸਿਆ ਦੇ, ਜਿਸ ਤਰ੍ਹਾਂ ਜਿਹੜੀ ਹੈ ਸੀਵਰੇਜ ਦੀ ਸਮੱਸਿਆ ਬਹੁਤ ਹੀ ਸਾਲਾਂ ਤੋਂ ਆ, ਇਹ ਸਮੱਸਿਆ ਲੈ ਕੇ ਕਈ ਵਾਰੀ ਉਹ ਲਾਈਵ ਹੋ ਕੇ ਵੀ, ਕਈ ਵਾਰੀ ਕਿਸੇ ਅਫਸਰ ਨੂੰ ਵੀ ਮਿਲੇ ਆ, ਕਈ ਵਾਰੀ ਕਿਸੇ ਦੇ ਕਮੈਂਟ ਵੀ ਉਹਨਾਂ ਨੇ ਕੀਤੇ ਆ। ਪਰ ਜਦੋਂ ਹੁਣ ਉਹਨਾਂ ਦੀ ਕ- ਧਰਮ ਪਤਨੀ ਇੱਕ ਖੁਦ ਕਮੇਟੀ ਘਰ ਦੇ ਵਿੱਚ ਇੱਕ ਐਮਸੀ ਬਣ ਗਈ, ਪੰਜ ਸਾਲ ਹੋ ਗਏ ਤਕਰੀਬਨ ਉਹਨਾਂ ਕੋਲ ਇਸ ਸਮੱਸਿਆ ਦਾ ਹੱਲ ਨਹੀਂ ਨਿਕਲ ਸਕਿਆ, ਤੇ ਉਹ ਲੋਕਾਂ ਨੂੰ ਸ- ਦੱਸਣਗੇ ਜੀ ਉਹ ਕੀ ਕਰ ਰਹੇ ਆ? ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਇਹ ਪੰਜਾਂ ਸਾਲਾਂ ਦੇ ਵਿੱਚ ਇਸ ਸਮੱਸਿਆ ਨੂੰ ਹੱਲ ਕੀਤਾ ਜਾਵੇ? ਅਸੀਂ ਮੰਨਦੇ ਹਾਂ ਸੀਵਰੇਜ ਬੋਰਡ ਇੱਕ ਅਲੱਗ ਆ, ਪੰਜਾਬ ਗਵਰਨਮੈਂਟ ਦੇ ਅੰਡਰ ਆ, ਪਰ ਨਗਰ ਕੌਂਸਲ ਦਾ ਵੀ ਉਹਨਾਂ ਦੇ ਸੀਵਰੇਜ ਬੋਰਡ ਤੇ ਓਨਾ ਹੀ ਹੱਕ ਆ ਜਿੰਨਾ ਕਿ ਉਹ ਕਹਿੰਦੇ ਆ ਪੰਜਾਬ ਗਵਰਨਮੈਂਟ ਦਾ ਹੱਕ ਆ। ਨਗਰ ਕੌਂਸਲ ਤੇ ਸੀਵਰੇਜ ਬੋਰਡ ਨਕੋਦਰ ਦੋਨੇ ਆਪਸ ਦੇ ਵਿੱਚ ਤਾਲਮੇਲ ਕਰਕੇ ਇਸ ਸਮੱਸਿਆ ਦਾ ਹੱਲ ਨਹੀਂ ਕਰ ਸਕੇ। ਕੀ ਉਹ ਕਹਿਣਾ ਚਾਹੁੰਦੇ ਆ ਲੋਕਾਂ ਨੂੰ, ਉਹ ਦੱਸਣਾ ਚਾਹੁੰਦੇ ਆ ਅਸੀਂ ਸਭ ਕੁਝ ਕਰ ਰਹੇ ਆ? ਹਰ ਇੱਕ ਬੰਦੇ ਦਾ ਫਰਜ਼ ਆ ਉਹ ਆਪਣੀ ਸਮੱਸਿਆ ਨੂੰ ਦਿਖਾਵੇ, ਆਪਣੀ ਸਮੱਸਿਆ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰੇ।
ਆਹ ਦੇਖੋ, ਜਿਸ ਤਰ੍ਹਾਂ ਅੱਜ ਅਸੀਂ ਮੈਮੋਰੈਂਡਮ ਦੇ ਕੇ ਆਏ ਆ, ਮੈਮੋਰੈਂਡਮ ਦੇਣ ਤੋਂ ਬਾਅਦ ਕੀ ਉਹ ਐਸਡੀਓ ਦੇ ਨਾਲ ਤਾਲਮੇਲ ਦੇ ਵਿੱਚ ਐਸਡੀਓ ਦੇ ਨਾਲ ਤਾਲਮੇਲ ਕਰਕੇ ਉਹ ਕਰ ਨਹੀਂ ਸਕਦੇ ਸਮੱਸਿਆ ਦਾ ਹੱਲ? ਕਿਉਂ ਨਹੀਂ ਹੋ ਸਕਦੀ? ਹਰ ਸਮੱਸਿਆ ਦਾ ਹੱਲ ਆ। ਐਮਐਲਏ ਨਕੋਦਰ ਸਾਡੇ ਬੈਠੇ ਆ, ਅਸੀਂ ਮਾਨਯੋਗ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਉਹ ਨਕੋਦਰ ਦੀ ਇਸ ਗੰਭੀਰ ਸਮੱਸਿਆ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਨਕੋਦਰ ਨਿਵਾਸੀਆਂ ਨੂੰ ਇਸ ਸੀਵਰੇਜ ਦੀ ਸਮੱਸਿਆ ਤੋਂ ਕੱਢਿਆ ਜਾਵੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਜਿਹੜੇ ਕਿ ਅੱਜ ਲਾਈਵ ਹੋ ਕੇ ਲੱਗੇ ਹੋਏ ਸੀਗੇ ਕਰਨ, ਮੈਂ ਦੱਸਣਾ ਚਾਹੁੰਦਾ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਕੂੜੇ ਦਾ ਉਹਨਾਂ ਨੇ ਕੰਮ ਚੱਕਿਆ, ਨਕੋਦਰ ਤੋਂ ਲੈ ਕੇ ਦਿੱਲੀ ਤੱਕ ਦੀ ਰੇਲ ਗੱਡੀ ਦਾ ਉਹਨਾਂ ਨੇ ਕੰਮ ਚੱਕਿਆ, ਫਿਰ ਸ਼ਿਵਾਲਿਆ ਮੰਦਿਰ ਦੇ ਨਾਲ ਇੱਕ ਛੱਪੜ ਆ, ਉਹਦਾ ਕੰਮ ਉਹਨਾਂ ਨੇ ਚੱਕਿਆ। ਕੀ ਉਹ ਸਮੱਸਿਆ ਦਾ ਹੱਲ ਕਰ ਸਕੇ ਕਿ ਸਿਰਫ ਸਮੱਸਿਆ ਦਾ ਹੱਲ ਚੱਕ ਕੇ ਕਰਨਾ, ਆਪਣੇ ਨੰਬਰ ਬਣਾਉਣਾ ਉਹਨਾਂ ਦਾ ਕੰਮ ਆ? ਕੋਈ ਸਮੱਸਿਆ ਦਾ ਹੱਲ ਕਰਕੇ ਵੀ ਨਕੋਦਰ ਵਾਲਿਆਂ ਨੂੰ ਦਿਖਾ ਦੇਵੋ। ਫਿਰ ਮੈਂ ਦੱਸਣਾ ਚਾਹੁੰਦਾ ਆ, ਪਿੱਛੇ ਜੇ ਇਹਨਾਂ ਦੀ ਵਾਰਡ ਦੇ ਵਿੱਚ ਸਾਡੇ ਲੋਕਲ ਕੁਝ ਬੰਦੇ ਇਹਨਾਂ ਦੀ ਵਾਰਡ ਦੇ ਹੀ, ਉਹਨਾਂ ਨੇ ਜਾ ਕੇ ਦੇਖਿਆ ਇੱਕ ਸੜਕ ਨੂੰ ਇਹ ਪੱਟ ਕੇ ਦੁਬਾਰਾ ਬਣਾ ਰਹੇ ਸੀਗੇ, ਜਿਹਦਾ ਕਿ ਟੈਂਡਰ ਛੇ ਮਹੀਨੇ ਪਹਿਲਾਂ ਹੀ ਲੱਗਾ ਸੀਗਾ। ਦੁਬਾਰਾ ਫਿਰ ਉਹਦਾ ਟੈਂਡਰ ਲਵਾ ਕੇ ਤੁਸੀਂ ਉਹਦਾ ਬਣਾਉਂਦੇ ਪਏ, ਫਿਰ ਤੁਸੀਂ ਉਹਨਾਂ ਨਾਲ ਹੱਥੋਂ ਪਾਈ ਕਰਦੇ ਆ। ਹੱਥੋਂ ਪਾਈ ਕਰਨ ਨਾਲ ਤੁਹਾਡਾ ਮਸਲੇ ਨਹੀਂ ਹੱਲ ਹੋਣੇ। ਤੁਸੀਂ ਉਹਨਾਂ ਨੂੰ ਦੱਸੋ, ਲਓ ਜੀ ਇਹ ਸਮੱਸਿਆ ਦਾ ਹੱਲ ਅੱਗੇ ਨਹੀਂ ਹੋਇਆ, ਇਸ ਕਰਕੇ ਅਸੀਂ ਨਵਾਂ ਟੈਂਡਰ ਲਗਾਇਆ। ਇਹ ਨਾ ਕਹੋ ਲੈ ਵੀ ਤੂੰ ਨਿਕਲ ਜਾ ਇੱਥੋਂ ਮੇਰੀ ਵਾਰਡ ਦੇ ਵਿੱਚੋਂ ਬਾਹਰ, ਤੂੰ ਕੌਣ ਹੁੰਦਾ ਕਹਿਣ ਦਾ। ਇੱਕ ਆਮ ਨਾਗਰਿਕ ਆ ਨਕੋਦਰ ਦਾ, ਜਿਹੜਾ ਹਰ ਟੈਕਸ ਦਿੰਦੇ ਆ, ਚਾਹੇ ਉਹ ਸੀਵਰੇਜ ਬੋਰਡ ਨੂੰ ਟੈਕਸ ਦਿੰਦੇ ਆ, ਚਾਹੇ ਉਹ ਨਗਰ ਕੌਂਸਲ ਨੂੰ ਟੈਕਸ ਦਿੰਦੇ ਆ। ਨਗਰ ਕੌਂਸਲ ਦੇ ਨਾਲ ਨਾਲ ਨਗਰ ਕੌਂਸਲ ਨੂੰ ਵੈਟ ਦਾ ਟੈਕਸ ਵੀ ਜਾਂਦਾ ਆ, ਬਿਜਲੀ ਦਾ ਵੀ ਟੈਕਸ ਜਾਂਦਾ ਆ। ਨਗਰ ਕੌਂਸਲ ਇੱਕ ਆਪਣੇ ਆਪ ਦੇ ਵਿੱਚ ਪੂਰੀ ਸੰਸਥਾ ਆ, ਜਿਹੜੀ ਮਰਜ਼ੀ ਸਮੱਸਿਆ ਦਾ ਉਹ ਹੱਲ ਕਰ ਸਕੇ ਜੇ ਬੰਦਾ ਚਾਹਵੇ। ਤੇ ਜੇ ਸਿਰਫ ਲੀਡਰੀ ਕਰਨੀ ਫਿਰ ਤਾਂ ਬੰਦੇ ਬਹੁਤ ਆ। ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਦੂਜੇ ਦੇ ਉੱਤੇ ਆਪਾਂ ਇਲਜ਼ਾਮ ਨਾ ਲਾਈਏ, ਨਾ ਆਪਾਂ ਭੱਦੀ ਸ਼ਬਦਾਵਲੀ ਵਰਤੀਏ ਜਿੱਦਾਂ ਦੀ ਤੁਸੀਂ ਅੱਜ ਵਰਤੀ ਆ। ਇਹ ਸ਼ਬਦਾਵਲੀ ਕਿਸੇ ਨੂੰ ਚੰਗੀ ਨਹੀਂ ਦਿੰਦੀ। ਤੁਸੀਂ ਇੱਕ ਪੜ੍ਹੇ ਲਿਖੇ ਨਾਗਰਿਕ ਹੋ, ਤੁਸੀਂ ਥੋੜਾ ਸਮਝ ਕੇ ਠਹਿਰ ਕੇ ਬੋਲੋ, ਇਦਾਂ ਦੀ ਸ਼ਬਦਾਵਲੀ ਤੁਹਾਨੂੰ ਚੰਗੀ ਨਹੀਂ ਦਿੰਦੀ। ਇੰਨਾ ਹੀ ਕਹਿੰਦੇ ਹੋਏ ਹੁਣ ਮੈਂ ਰੋਹਿਤ ਜੈਨ ਜੀ ਨੂੰ ਕਹੂੰਗਾ ਕਿ ਉਹ ਵੀ ਇਸ ਸਮੱਸਿਆ ਬਾਰੇ ਜੋ ਉਹਨਾਂ ਨੇ ਗੱਲ ਚੱਕੀ ਸੀ ਉਸ ਬਾਰੇ ਦੱਸਣ।
ਜੈ ਸ਼੍ਰੀ ਰਾਮ ਜੀ। ਕੱਲ੍ਹ ਤਾਂ ਮੈਂ ਲੋਕਾਂ ਦੇ ਪ੍ਰਤੀ, ਜੋ ਲੋਕਾਂ ਨੂੰ ਰੋਜ਼ ਦਿੱਕਤਾਂ ਆ ਰਹੀਆਂ, ਸਕੂਲ ਦੇ ਬੱਚੇ ਉੱਥੋਂ ਲੰਘਦੇ ਆ, ਡਿੱਗ ਪੈਂਦੇ ਆ, ਰੋਜ਼ ਪਾਣੀ ਹੁੰਦਾ ਸਵੇਰੇ ਸ਼ਾਮ ਦਾ ਮੁੱਦਾ ਇੱਕ ਆਮ ਨਾਗਰਿਕ ਦੇ ਹੁੰਦੇ ਮੈਂ ਚੱਕਿਆ ਸੀਗਾ। ਪਰ ਪਤਾ ਨਹੀਂ ਕੀ ਚੱਕਰ ਆ ਕਿ ਮੇਰੀ ਗੱਲ ਤੇ ਉੱਤੇ ਸਵੇਰੇ ਲਾਈਵ ਹੋ ਕੇ ਮੈਨੂੰ ਭੁੱਕੜ ਕਿਹਾ ਗਿਆ ਜੀ, ਮੈਨੂੰ ਕਿਹਦਾ ਬਰਸਾਤੀ ਡੱਡੂ ਕਿਹਾ ਗਿਆ ਜੀ। ਪਰ ਅਸੀਂ ਕਿਹਦਾ ਲੋਕਾਂ ਪ੍ਰਤੀ ਉੱਠੇ ਸੀਗੇ, ਅਸੀਂ ਆਪਣੇ ਪਰਸਨਲ ਫਾਇਦੇ ਲਈ ਨਹੀਂ ਉੱਠੇ ਸੀਗੇ ਜਿਹੜੇ ਸਾਨੂੰ ਲਾਈਵ ਹੋ ਕੇ ਸਵੇਰੇ ਇੱਕ ਸ਼ਬਦ ਕਹੇ ਗਏ ਆ। ਪਰ ਅਸੀਂ ਲੋਕਾਂ ਦੇ ਮੁੱਦੇ ਚੱਕਦੇ ਹਾਂ ਤੇ ਚੱਕਦੇ ਹੀ ਰਵਾਂਗੇ ਗਾਂਹ ਤੋਂ ਵੀ। ਸਾਨੂੰ ਕੋਈ ਜੋ ਮਰਜ਼ੀ ਕਹੀ ਜਾਵੇ ਕਿ ਬਰਸਾਤੀ ਡੱਡੂ ਹੋਏ ਜੀ, ਤੁਸੀਂ ਭੁੱਕੜ ਆ ਜੀ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸੇ ਚੱਕਰ 'ਚ ਫੇਰ ਦੁਬਾਰਾ ਜਾ ਕੇ ਆਏ। ਅੱਗੇ ਅਸੀਂ ਕੀ ਸਾਨੂੰ ਸ਼ੌਂਕ ਨਹੀਂ ਹੁੰਦਾ ਕਿ ਲਾਈਵ ਹੋ ਕੇ ਅਸੀਂ ਹਰ ਚੀਜ਼ ਦੱਸਣੀ ਆ। ਅਸੀਂ ਜਿਹੜੇ ਕੰਮ ਕਰਦੇ ਚੁੱਪ ਆਰਾਮ ਨਾਲ ਜਾ ਕੇ ਕਰ ਆਉਂਦੇ ਹਾਂ ਔਰ ਲੋਕਾਂ ਪ੍ਰਤੀ ਮੁੱਦੇ ਉਠਾਉਂਦੇ ਰਹਿੰਦੇ ਹਮੇਸ਼ਾ ਔਰ ਗਾਂਹ ਉਠਾਉਂਦੇ ਵੀ ਰਵਾਂਗੇ। ਜੈ ਸ਼੍ਰੀ ਰਾਮ।
ਯਸ਼।
ਜੈ ਸ਼੍ਰੀ ਰਾਮ ਜੀ। ਕੱਲ੍ਹ ਤਾਂ ਮੈਂ ਲੋਕਾਂ ਦੇ ਪ੍ਰਤੀ, ਜੋ ਲੋਕਾਂ ਨੂੰ ਰੋਜ਼ ਦਿੱਕਤਾਂ ਆ ਰਹੀਆਂ, ਸਕੂਲ ਦੇ ਬੱਚੇ ਉੱਥੋਂ ਲੰਘਦੇ ਆ, ਡਿੱਗ ਪੈਂਦੇ ਆ, ਰੋਜ਼ ਪਾਣੀ ਹੁੰਦਾ ਸਵੇਰੇ ਸ਼ਾਮ ਦਾ ਮੁੱਦਾ ਇੱਕ ਆਮ ਨਾਗਰਿਕ ਦੇ ਹੁੰਦੇ ਮੈਂ ਚੱਕਿਆ ਸੀਗਾ। ਪਰ ਪਤਾ ਨਹੀਂ ਕੀ ਚੱਕਰ ਆ ਕਿ ਮੇਰੀ ਗੱਲ ਤੇ ਉੱਤੇ ਸਵੇਰੇ ਲਾਈਵ ਹੋ ਕੇ ਮੈਨੂੰ ਭੁੱਕੜ ਕਿਹਾ ਗਿਆ ਜੀ, ਮੈਨੂੰ ਕਿਹਦਾ ਬਰਸਾਤੀ ਡੱਡੂ ਕਿਹਾ ਗਿਆ ਜੀ। ਪਰ ਅਸੀਂ ਕਿਹਦਾ ਲੋਕਾਂ ਪ੍ਰਤੀ ਉੱਠੇ ਸੀਗੇ, ਅਸੀਂ ਆਪਣੇ ਪਰਸਨਲ ਫਾਇਦੇ ਲਈ ਨਹੀਂ ਉੱਠੇ ਸੀਗੇ, ਜਿਹੜੇ ਸਾਨੂੰ ਲਾਈਵ ਹੋ ਕੇ ਸਵੇਰੇ ਇੱਕ ਸ਼ਬਦ ਕਹਿ ਗਏ ਆ। ਪਰ ਅਸੀਂ ਲੋਕਾਂ ਦੇ ਮੁੱਦੇ ਚੱਕਦੇ ਹਾਂ ਤੇ ਚੱਕਦੇ ਹੀ ਰਵਾਂਗੇ ਗਾਂਹ ਤੋਂ ਵੀ। ਸਾਨੂੰ ਕੋਈ ਜੋ ਮਰਜ਼ੀ ਕਹੀ ਜਾਵੇ ਕਿ ਬਰਸਾਤੀ ਡੱਡੂ ਹੋਏ ਜੀ, ਤੁਸੀਂ ਭੁੱਕੜ ਆ ਜੀ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸੇ ਚੱਕਰ 'ਚ ਫੇਰ ਦੁਬਾਰਾ ਜਾ ਕੇ ਆਏ। ਅੱਗੇ ਅਸੀਂ ਕੀ ਸਾਨੂੰ ਸ਼ੌਂਕ ਨਹੀਂ ਹੁੰਦਾ ਕਿ ਲਾਈਵ ਹੋ ਕੇ ਅਸੀਂ ਹਰ ਚੀਜ਼ ਦੱਸਣੀ ਆ। ਅਸੀਂ ਜਿਹੜੇ ਕੰਮ ਕਰਦੇ ਚੁੱਪ ਆਰਾਮ ਨਾਲ ਜਾ ਕੇ ਕਰ ਆਉਂਦੇ ਹਾਂ ਔਰ ਲੋਕਾਂ ਪ੍ਰਤੀ ਮੁੱਦੇ ਉਠਾਉਂਦੇ ਰਹਿੰਦੇ ਹਮੇਸ਼ਾ ਔਰ ਗਾਂਹ ਉਠਾਉਂਦੇ ਵੀ ਰਵਾਂਗੇ। ਜੈ ਸ਼੍ਰੀ ਰਾਮ।
ਯਸ਼
ਜੈ ਸ਼੍ਰੀ ਰਾਮ ਜੀ। ਕੱਲ੍ਹ ਤਾਂ ਮੈਂ ਲੋਕਾਂ ਦੇ ਪ੍ਰਤੀ, ਜੋ ਲੋਕਾਂ ਨੂੰ ਰੋਜ਼ ਦਿੱਕਤਾਂ ਆ ਰਹੀਆਂ, ਸਕੂਲ ਦੇ ਬੱਚੇ ਉੱਥੋਂ ਲੰਘਦੇ ਆ, ਡਿੱਗ ਪੈਂਦੇ ਆ, ਰੋਜ਼ ਪਾਣੀ ਹੁੰਦਾ ਸਵੇਰੇ ਸ਼ਾਮ ਦਾ ਮੁੱਦਾ ਇੱਕ ਆਮ ਨਾਗਰਿਕ ਦੇ ਹੁੰਦੇ ਮੈਂ ਚੱਕਿਆ ਸੀਗਾ। ਪਰ ਪਤਾ ਨਹੀਂ ਕੀ ਚੱਕਰ ਆ ਕਿ ਮੇਰੀ ਗੱਲ ਤੇ ਉੱਤੇ ਸਵੇਰੇ ਲਾਈਵ ਹੋ ਕੇ ਮੈਨੂੰ ਭੁੱਕੜ ਕਿਹਾ ਗਿਆ ਜੀ, ਮੈਨੂੰ ਕਿਹਦਾ ਬਰਸਾਤੀ ਡੱਡੂ ਕਿਹਾ ਗਿਆ ਜੀ। ਪਰ ਅਸੀਂ ਕਿਹਦਾ ਲੋਕਾਂ ਪ੍ਰਤੀ ਉੱਠੇ ਸੀਗੇ, ਅਸੀਂ ਆਪਣੇ ਪਰਸਨਲ ਫਾਇਦੇ ਲਈ ਨਹੀਂ ਉੱਠੇ ਸੀਗੇ, ਜਿਹੜੇ ਸਾਨੂੰ ਲਾਈਵ ਹੋ ਕੇ ਸਵੇਰੇ ਇੱਕ ਸ਼ਬਦ ਕਹਿ ਗਏ ਆ। ਪਰ ਅਸੀਂ ਲੋਕਾਂ ਦੇ ਮੁੱਦੇ ਚੱਕਦੇ ਹਾਂ ਤੇ ਚੱਕਦੇ ਹੀ ਰਵਾਂਗੇ ਗਾਂਹ ਤੋਂ ਵੀ। ਸਾਨੂੰ ਕੋਈ ਜੋ ਮਰਜ਼ੀ ਕਹੀ ਜਾਵੇ ਕਿ ਬਰਸਾਤੀ ਡੱਡੂ ਹੋਏ ਜੀ, ਤੁਸੀਂ ਭੁੱਕੜ ਆ ਜੀ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸੇ ਚੱਕਰ 'ਚ ਫੇਰ ਦੁਬਾਰਾ ਜਾ ਕੇ ਆਏ। ਅੱਗੇ ਅਸੀਂ ਕੀ ਸਾਨੂੰ ਸ਼ੌਂਕ ਨਹੀਂ ਹੁੰਦਾ ਕਿ ਲਾਈਵ ਹੋ ਕੇ ਅਸੀਂ ਹਰ ਚੀਜ਼ ਦੱਸਣੀ ਆ। ਅਸੀਂ ਜਿਹੜੇ ਕੰਮ ਕਰਦੇ ਚੁੱਪ ਆਰਾਮ ਨਾਲ ਜਾ ਕੇ ਕਰ ਆਉਂਦੇ ਹਾਂ ਔਰ ਲੋਕਾਂ ਪ੍ਰਤੀ ਮੁੱਦੇ ਉਠਾਉਂਦੇ ਰਹਿੰਦੇ ਹਮੇਸ਼ਾ ਔਰ ਗਾਂਹ ਉਠਾਉਂਦੇ ਵੀ ਰਵਾਂਗੇ। ਜੈ ਸ਼੍ਰੀ ਰਾਮ।
ਯਸ਼
ਜੈ ਸ਼੍ਰੀ
ਮਤਲਬ
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ।
ਮਤਲਬ।
ਬਹੁਤ ਬਹੁਤ ਧੰਨਵਾਦ, thank you ਜੀ।